ਗਰਮੀਤ ਸਿੰਘ ਜੀ ਅੱਜ ਕਿੱਥੇ ਰਹਿੰਦੇ ਹੋ ਜੀ ਆਪਣੇ ਖਮਾਣੋਂ ਦੀ ਸਰ ਕੀ ਗੱਲ ਹੋਈ ਆ ਤੁਸੀਂ ਇੱਥੇ ਨਹਿਰ ਤੇ ਆਏ ਹੋ ਨਹਿਰ ਤੇ ਜੀ ਤਾਂ ਅਸੀਂ ਸਾਡਾ ਬੇਟਾ ਸੀਗਾ ਜੀ ਇੱਕ ਮਨਪ੍ਰੀਤ ਸਿੰਘ ਉਹ ਕੱਲ ਉਹ ਕੰਮ ਵਾਲੇ ਆਏ ਸੀਗੇ ਜੀ ਘਰ ਤੇ ਜਦੋਂ ਲੈਣ ਆਇਆ ਉਹਨੇ ਉਸ ਨੂੰ ਜਵਾਬ ਦੇ ਵੀ ਆ ਜੀ ਤੇ ਉਹ ਤੋਂ ਬਾਅਦ ਜੀ ਉਹ ਖਾਣਾ ਮੈਂ ਕੰਮ ਤੇ ਜਾਣਾ ਨਹੀਂ ਵੀ ਕੰਮ ਵਾਲਿਆਂ ਨੂੰ ਕਹਿ ਨਹੀਂ ਵੀ ਅਸੀਂ ਮੈਂ ਅੱਜ ਕੰਮ ਤੇ ਨਹੀਂ ਜਾਣਾ ਬਈ ਮੈਨੂੰ ਅੱਜ ਕੰਮ ਹੈ ਤੇ ਉਦੋਂ ਬਾਅਦ ਜੀ ਆਪਣੇ ਘਰੋਂ ਚਲੇ ਗਏ ਜੀ ਉਦੋਂ ਬਾਅਦ ਜੀ ਅਸੀਂ ਆਪਣਾ ਦੇਖ ਕੇ ਭਾਲਿਆ ਜੀ ਉਹ ਫੋਨ ਲਾਇ ਫੋਨ ਮਤਲਬ ਚੱਕ ਨਹੀਂ ਸੀ ਰਿਹਾ ਜੀ ਹਲਦੀ ਫੋਨ ਲਾ ਰਹੇ ਆ ਤੇ ਉਹਨਾਂ ਨੂੰ ਮਤਲਬ ਅਸੀਂ ਥਾਣੇ ਨੂੰ ਦੱਸਿਆ ਤੇ ਉਸ ਤੋਂ ਬਾਅਦ ਫਿਰ ਥਾਣੇ ਨਾਲ ਲੋਕੇਸ਼ਨ ਗੱਡੀ ਜੀ ਲੋਕੇਸ਼ਨ ਤੋਂ ਬਾਅਦ ਜੀ ਫਿਰ ਇੱਥੇ ਆਪਣੇ ਪਾਂਡਾ ਪਾਂਡਾ ਸਾਹਿਬ ਜੀ ਆਪਣੇ ਮੇਰੇ ਲੜਕੇ ਨੂੰ ਲੈ ਕੇ ਨਹਿਰ ਤੇ ਆਏ ਜੀ ਉਦੋਂ ਬਾਅਦ ਦੇ ਬੱਚੀ ਆ ਫਾਲ ਫੋਰਲ ਵਾਲਾ ਜਿਹੜਾ ਪੋੜਾ ਹੈ ਉੱਥੇ ਸਕੂਟਰ ਤੇ ਮਤਲਬ ਚੱਪਲਾਂ ਮਿਲੀਆਂ ਹਨ ਤੇ ਜਿਹੜੀ ਆ ਇਹ ਲੜਾਈ ਝਗੜਾ ਜਿੱਥੇ ਕੰਮ ਕਰਦਾ ਸੀ ਉਹਦੇ ਨਾਲ ਸੀ ਜਾਂ ਖੇਡੂ ਖੇਡੂ ਕੋਲ ਚ ਛੱਤ ਕੋਲ ਕਿਹਾ ਸੀ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਹੋਇਆ ਜੀ ਕੱਲ ਇਹੀ ਗੱਲ ਕਹੀ ਆ ਉਹਨੇ ਵੀ ਮਤਲਬ ਮੈਂ ਅੱਜ ਕੰਮ ਤੇ ਜਾਣਾ ਨਹੀਂ ਵੀ ਮੈਨੂੰ ਅੱਜ ਕੰਮ ਹੈ ਵੀ ਮੈਂ ਕੰਮ ਵਾਲੇ ਨੂੰ ਕਹਿੰਦੀ ਵੀ ਮੈਂ ਅੱਜ ਕੰਮ ਤੋਂ ਮੈਸੂਰਾ ਨਹੀਂ ਪਹਿਲਾਂ ਵੀ ਇਦਾਂ ਕਿਤੇ ਗਿਆ ਪਰਿਆ ਜਾਂਦਾ ਹੁੰਦਾ ਸੀਗਾ ਜੀ ਵੀ ਮਤਲਬ ਚਲੇ ਜਾਂਦਾ ਸੀ ਨਹੀਂ ਜੀ ਪਹਿਲਾਂ ਤਾਂ ਜੀ ਇੱਕ ਵਾਰ ਗਿਆ ਸੀਗਾ ਜੀ ਆ ਗਿਆ ਸੀਗਾ ਜੀ ਵਾਪਸ ਆ ਗਿਆ ਸੀਗਾ ਜੀ ਇਹ ਵਿਆਹ ਆਇਆ ਹੋਇਆ ਸੀਗਾ ਜੀ ਨਹੀਂ ਜੀ ਠੀਕ ਹੈ ਜੀ ਪਰਿਵਾਰ ਚ ਕੌਣ ਕੌਣਾ ਜੀ ਪਰਿਵਾਰ ਚ ਇੱਕ ਮੇਰਾ ਲੜਕਾ ਜੀ ਬੜਾ ਇੱਕ ਇਹਦੀ ਮਾਤਾ ਜੀ ਇੱਕ ਅੰਕ ਠੀਕ ਹੈ ਉਹ ਵਿਆਹ ਹੋਇਆ ਨਹੀਂ ਜੀ ਠੀਕ ਹੈ ਦੋ ਨਵੇਂ ਆਏ ਨੇ ਨਹੀਂ ਨਹੀਂ ਠੀਕ ਹੈ ਠੀਕ ਹੈ ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਤਾਂ ਕਹਿੰਦੇ ਹਾਂ ਜੀ ਸਾਡਾ ਲੜਕਾ ਮਤਲਬ ਸਹੀ ਸਲਾਮਤ ਹਾਂਜੀ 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 ਤੇ ਸਾਡਾ ਬੇਟਾ ਜਿਹੜਾ ਮਨਜੀਤ ਉਹ ਸਾਦੇ ਤੇ ਇੱਥੇ ਤੱਕ ਆਇਆ ਸੀ ਜੀ ਉਹ ਆਇਆ ਜੀ ਮੇਰਾ ਖਿਆਲ ਸਕੂਟਰ ਸੀਗਾ ਜੀ ਅਸੀਂ ਸਕੂਟਰ ਲੈ ਕੇ ਗਏ ਸੀ ਕਿ ਤੁਸੀਂ ਉਹਨਾਂ ਦੇ ਕੰਮ ਵਾਲਿਆਂ ਨੂੰ ਪਤਾ ਹੈ ਸਾ ਵੀ ਕੀ ਗੱਲਬਾਤ ਹੋਈ ਸੀਗੀ ਉਹਨਾਂ ਦੀ ਕੰਮ ਵਾਲਾ ਤਾਂ ਘਰ ਆਇਆ ਸੀਗਾ ਜੀ ਅੱਛਾ ਜੀ ਕੱਲ ਜੀ ਠੀਕ ਹੈ ਜੀ ਉਹ ਨੂੰ ਜਵਾਬ ਦੇਦਾ ਜੀ ਠੀਕ ਹੈ ਹਾਂਜੀ ਇਹ ਰਣੋ ਲਖਵੀਰ ਸਿੰਘ ਜੀ ਮੇਰਾ ਪਤੇਜਾ ਸੀ ਠੀਕ ਹੈ ਜੀ ਸੇ ਕੀ ਸਾਰੀ ਘਟਨਾ ਵਾਪਰੀ ਹੈ ਜੀ ਘਟਨਾ ਤਾਂ ਜੀ ਕੋਈ ਨਹੀਂ ਵਾਪਰੀ ਸਵੇਰੇ ਕੱਲ ਸਵੇਰੇ ਘਰ ਤੋਂ ਆ ਗਿਆ ਜੀ ਇਹ ਠੀਕ ਹੈ ਜੀ ਇਹ ਮੈਂ ਅੱਜ ਕੰਮ ਤੇ ਨਹੀਂ ਜਾਣਾ ਕੰਮ ਵਾਲੇ ਮੁੰਡੇ ਲੈਣ ਦੀ ਐਸੀ ਕਹਿੰਦਾ ਮੈਂ ਕੰਮ ਤੇ ਜਾਣਾ ਨਹੀਂ ਠੀਕ ਹੈ ਜੀ ਤੇ ਉਹ ਤੋਂ ਬਾਅਦ ਜੀ ਪਤਾ ਨਹੀਂ ਲੰਗ ਸਕੂਟਰ ਲੈ ਕੇ ਆ ਗਿਆ ਜੀ ਪਤਾ ਨਹੀਂ ਕਿਹੜੇ ਟਾਈਮ ਅਸੀਂ ਲੱਭਦੇ ਰਹੇ ਰਿਸਕ ਕਰਿਆ ਜੀ ਲੱਭਿਆ ਠੀਕ ਹੈ ਪਰ ਸਾਨੂੰ ਨਹੀਂ ਮਿਲਿਆ ਕਿਤੇ ਠੀਕ ਹੈ ਜੀ ਪਰ ਸਾਨੂੰ ਨਹੀਂ ਮਿਲਿਆ ਕਿਤੇ ਫਿਰ ਅਸੀਂ ਆਹ ਨਾਲ ਦੇਖਦੇ ਰਹੇ ਫਿਰ ਅਸੀਂ ਖਮਾਨੋਂ ਥਾਣੇ ਦੇ ਵਿੱਚ ਸਾਡੇ ਪਾਂਡਾ ਜੀ ਕੋਲ ਸਾਡੇ ਗੁਮਾਂਢੀਆਂ ਨਾਲ ਉਹਨਾਂ ਨੂੰ ਦੱਸਿਆ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਫਿਰ ਲੋਕੇਸ਼ਨ ਦੇਖੀ ਉਹ ਕਹਿੰਦੇ ਜੀ ਲੋਕੇਸ਼ਨ ਨਾਲ ਖਾਸ ਕਰ ਨਹਿਰ ਵੀ ਦੱਸ ਰਹੇ ਆ ਠੀਕ ਹੈ ਫਿਰ ਉਹਨਾਂ ਨੇ ਆ ਕੇ ਐਸੇ ਮੇਰਾ ਭਤੀਜਾ ਨਾਲ ਆਇਆ ਵੱਡਾ ਭਤੀਜਾ ਮੇਰਾ ਤੇ ਉਹਨਾਂ ਨੇ ਆ ਕੇ ਦੇਖਿਆ ਤੇ ਸਕੂਟਰ ਮਿਲਿਆ ਜੀ ਸਾਨੂੰ ਇੱਕ ਉਹਦਾ ਮੋਬਾਈਲ ਕੱਲ੍ਹ ਦੇ ਅਸੀਂ ਫੋਨ ਟਰਾਈ ਕਰ ਰਹੇ ਹਾਂ ਫੋਨ ਲੱਗ ਰਿਹਾ ਜੀ ਕੋਈ ਚੱਕ ਨਹੀਂ ਰਿਹਾ ਵੇਖ ਕੇ ਆ ਕੇ ਦੇਖਿਆ ਸਾਨੂੰ ਉਹਦਾ ਕੰਪਟਰ ਤੇ ਚੱਪਲਾ ਤੇ ਮੋਬਾਈਲ ਮਿਲਿਆ ਜੀ ਅੱਛਾ ਤੁਹਾਨੂੰ ਸ਼ੱਕ ਹੈ ਜੀ ਵੀ ਉਹਨੇ ਮਤਲਬ ਇੱਥੇ ਨਹਿਰ ਦੇ ਵਿੱਚ ਛਾਲ ਮਾਰ ਕੇ ਸੁਸਾਈਡ ਕੀਤਾ ਹੋਊਗਾ ਅਸੀਂ ਤਾਂ ਜੀ ਕਹਿ ਨਹੀਂ ਸਕਦੇ ਇਸ ਤਰ੍ਹਾਂ ਵੀ ਸੁਸਾਈਡ ਕਰਿਆ ਜਾਂ ਕਿਵੇਂ ਹੋਇਆ ਜਾਂ ਬਕੀ ਮਤਲਬ ਲੱਗੂ ਪਿਆ ਕਿ ਆਏ ਕਿੱਥੇ ਗਿਆ ਜਾਂ ਕੀ ਗੱਲ ਹੈ ਠੀਕ ਹੈ ਜੀ ਤੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਨੇ ਪੁਲਿਸ ਪ੍ਰਸ਼ਾਸਨ ਚਾਲੀ ਬਸਾ ਦਸਤਾਨ ਦੇ ਸਾਡਾ ਬੇਟਾ ਕਿੱਥੇ ਹੈ ਜਾਂ ਪੁਲਿਸ ਪ੍ਰਸ਼ਾਸਨ ਮਦਦ ਕਰਨ ਨਾਲ ਜੀ ਪ੍ਰਮਾਣਚੀ ਕਰਦੇ ਹੋ ਤੁਸੀਂ ਲੰਘਦਾ ਇਹੀ ਹੈ ਜੀ ਬਸ ਸਾਨੂੰ ਦੱਸਾਂ ਦੱਸਦਾਂ ਨੇ ਕਿਤੇ ਹੈਗਾ ਜਾਂ ਦੇਖਣਾ ਉਹ ਕਾਰਵਾਈ ਕਰਦਾਂ ਪਤਾ ਲੱਗ ਜਿਵੇ ਸਾਨੂੰ